ਲਓ ਜੀ, ਤੇ ਆਪਣਾ ਮਿਰਚਾਂ ਤਿਆਰ ਹੈ ਜਿਹੜਾ ਇਸ ਤਰੀਕੇ ਨਾਲ ਬਣ ਕੇ ਤਿਆਰ ਹੈ, ਦੇਖੋ। ਤੇ ਬਹੁਤ ਵਧੀਆ ਆਪਣਾ ਅਚਾਰ ਹੈ ਜਿਹੜਾ ਬਣਿਆ, ਬਹੁਤ ਸਵਾਦ ਤੇ ਟੇਸਟੀ। ਤੇ ਜਿਸ ਬਰਤਨ ਵਿੱਚ ਤੁਸੀਂ ਅਚਾਰ ਨੂੰ ਪਾਓਗੇ, ਸੁੱਕਾ ਹੋਣਾ ਚਾਹੀਦਾ, ਸਾਫ਼ ਹੋਣਾ ਚਾਹੀਦਾ ਬਰਤਨ ਆਪਣਾ, ਤੇ ਉਹਦੇ ਵਿੱਚ ਸੁਕਾ ਕੇ ਬਰਤਨ ਹੈ ਤੁਸੀਂ ਉਹਦੇ ਵਿੱਚ ਅਚਾਰ ਪਾਇਓ। ਤੇ ਇਸ ਤਰੀਕੇ ਨਾਲ ਆਪਣਾ ਮਿਰਚਾਂ ਅਚਾਰ। ਲਓ ਜੀ, ਮਿਰਚਾਂ ਅਚਾਰ ਪਾਉਣ ਦੇ ਲਈ ਬਹੁਤ ਹੀ ਵਧੀਆ ਤਰੀਕਾ। ਇਹਨਾਂ ਨੂੰ ਤੁਸੀਂ ਆਪਾਂ ਨੇ ਚੰਗੀ ਤਰ੍ਹਾਂ ਇਹਨਾਂ ਨੂੰ ਧੋ ਲਿਆ ਤੇ ਹੁਣ ਆਪਾਂ ਇਹਨਾਂ ਨੂੰ ਕਰਾਂਗੇ ਚੰਗੀ ਤਰ੍ਹਾਂ ਸਾਫ਼। ਤੇ ਹੁਣ ਆਪਾਂ ਇਹਨਾਂ ਦੀ ਕਰਾਂਗੇ ਕਟਿੰਗ। ਲਓ ਜੀ, ਤਾਂ ਆਪਾਂ ਇਹਨਾਂ ਦੀ ਕਟਿੰਗ ਕਰ ਲਈ। ਵਿੱਚ ਇਹਦੇ ਗਲੀ ਸੜੀ ਮਿਰਚ ਨਹੀਂ ਆਪਣੀ ਹੋਣੀ ਚਾਹੀਦੀ। ਤੇ ਹੁਣ ਆਪਾਂ ਇਹਨਾਂ ਨੂੰ ਧੁੱਪੇ ਸੁਕਾਵਾਂਗੇ। ਲਓ ਜੀ, ਤਾਂ ਆਪਾਂ ਸੂਤੀ ਕੱਪੜੇ ਦੇ ਉੱਪਰ ਸੁੱਕਣੀਆਂ ਪਾਤੀਆਂ ਹੁਣ ਧੁੱਪ ਦੇ ਵਿੱਚ, ਤੇ ਆਪਾਂ ਫੇਰ ਇਹਨਾਂ ਨੂੰ ਪਾਵਾਂਗੇ ਤੇ ਫਿਰ ਦਿਖਾਵਾਂਗੇ। ਇਸ ਤਰੀਕੇ ਨਾਲ ਆਪਾਂ ਅਚਾਰ ਪਾਵਾਂਗੇ ਮਿਰਚਾਂ ਦਾ, ਆਪਣਾ ਅਚਾਰ ਜਿਹੜਾ ਬਿਲਕੁਲ ਨਹੀਂ ਖਰਾਬ ਹੋਊਗਾ। ਤੇ ਹੁਣ ਆਪਾਂ ਇਹਨਾਂ ਨੂੰ ਸੁਕਾ ਲਈਏ ਤੇ ਫਿਰ ਦਿਖਾਉਣਾ ਫਿਰ ਦਿਖਾਵਾਂਗੇ। ਲਓ ਜੀ, ਤੇ ਮਿਰਚਾਂ ਅਚਾਰ ਬਣਾਉਣ ਦੇ ਲਈ ਇਹ ਆਪਾਂ ਲੰਮੀਆਂ ਮਿਰਚਾਂ ਸੀ, ਧੋ ਕੇ ਸੁਕਾ ਕੇ ਆਪਾਂ ਨੇ ਇਹਨਾਂ ਨੂੰ ਚੰਗੀ ਤਰ੍ਹਾਂ ਕੱਟ ਲਿਆ। ਤੇ ਆਪਾਂ ਪਹਿਲਾਂ ਇਹਨਾਂ ਸਾਰਾ ਪਾਣੀ ਹੈ ਜਿਹੜਾ ਸੁਕਾਇਆ ਗਾ, ਤੇ ਆਪਾਂ ਪੰਜ ਸੱਤ ਕੁ ਮਿੰਟ ਇਹਨਾਂ ਨੂੰ ਸੁਕਾ ਕੇ ਚੀਰ ਕੇ ਧੁੱਪ ਲਵਾ ਲਈ ਸੀ। ਪਾਣੀ ਦੇਖੋ ਨਾ ਸਾਰਾ ਜਿਹੜਾ ਸੁੱਕ ਗਿਆ, ਇਹਨਾਂ ਦੇ ਵਿੱਚ ਪਾਣੀ ਨਹੀਂ ਰਹਿਣਾ ਚਾਹੀਦਾ ਬਿਲਕੁਲ ਵੀ। ਪਾਣੀ ਜਿਹੜਾ ਉਹ ਆਪਣੇ ਅਚਾਰ ਆ ਜਿਹੜਾ ਖਰਾਬ ਹੋ ਜਾਂਦਾ ਜੇ ਇਹਨਾਂ 'ਚ ਪਾਣੀ ਰਹਿ ਜੇ। ਤੇ ਆਪਾਂ ਇਹਨਾਂ ਨੂੰ ਪੰਜ ਸੱਤ ਕੁ ਮਿੰਟ ਜਿਹੜੀ ਧੁੱਪ ਲਵਾ ਲਈ ਸੀ। ਤੇ ਹੁਣ ਆਪਾਂ ਇਹਨਾਂ ਨੂੰ ਪਾਉਣੇ ਆ ਤੇ ਕਿਸ ਤਰ੍ਹਾਂ ਪਾਉਣੇ ਆ, ਆਪਾਂ ਅਚਾਰ ਦਿਖਾਉਣੇ ਆ। ਤੇ ਆਪਾਂ ਅਚਾਰ ਬਣਾਉਣ ਦੇ ਲਈ ਇਹ ਆਪਾਂ ਲੈਤੇ ਨੇ ਇਹ ਆਪਾਂ ਲੈਤੇ ਨੇ ਸੁੱਕੇ ਮਸਾਲੇ। ਤੇ ਆਪਾਂ ਲੈਤੇ ਦੋ ਚਮਚੇ, ਇਹ ਦੋ ਚਮਚੇ ਲੈਤੇ ਨੇ ਧਨੀਆ, ਦੋ ਚਮਚੇ ਆਪਾਂ ਲੈਤੀ ਹੈ ਰਾਈ ਪੀਲੀ ਵਾਲੀ, ਤੇ ਇਹ ਆਪਾਂ ਲੈਤੀ ਹੈ ਸੌਂਫ ਦੋ ਚਮਚੇ, ਤੇ ਇੱਕ ਚਮਚਾ ਆਪਾਂ ਲੈਤਾ ਜੀਰਾ। ਤੇ ਆਪਾਂ ਇਹਨਾਂ ਨੂੰ ਰੋਸਟ ਕਰਾਂਗੇ। ਤੇ ਆਪਾਂ ਜੀ ਤੇ ਆਪਾਂ ਇਹ ਫਰੇਮ ਹੈ ਜਿਹੜਾ ਆਪਾਂ ਧਰ ਲਿਆ, ਤੇ ਆਪਾਂ ਇਹਦੇ ਵਿੱਚ ਇਹ ਜੋ ਆਪਾਂ ਨੇ ਸੁੱਕੇ ਮਸਾਲੇ ਲੈਤੇ, ਇਹਨਾਂ ਨੂੰ ਸਾਰਿਆਂ ਨੂੰ ਆਪਾਂ ਰੋਸਟ ਕਰਾਂਗੇ, ਤਾਂ ਜੋ ਨਾ ਵੀ ਹੁੰਦੀ ਜਿਹੜੀ ਇਹਦੇ ਵਿੱਚ ਗਿੱਲਾ ਪਾਣਾ ਜਿਹੜਾ ਛੱਲਾ ਜਿਹੜੀ ਇਹਨਾਂ 'ਚ ਸਾਰੀ ਉਹ ਆਪਾਂ ਦੋ ਕੁ ਮਿੰਟ ਰੋਸਟ ਕਰ ਲਏ। ਤੇ ਹੁਣ ਆਪਾਂ ਇਹਨਾਂ ਨੂੰ ਲਾਉਂਦੇ ਨੀਚੇ। ਲਓ ਜੀ, ਤਾਂ ਆਪਾਂ ਇਹਨੂੰ ਨੀਚੇ ਲਾਉਂਦੇ ਹਾਂ। ਹੁਣ ਆਪਾਂ ਠੰਡੇ ਹੋਣੇ ਰੱਖਤੇ ਮਸਾਲੇ ਜੋ ਆਪਾਂ ਰੋਸਟ ਕੀਤੇ ਆ। ਇੱਥੇ ਤੇ ਆਪਣੇ ਕਾਲੀ ਸਰੋਂ, ਇਹਨੂੰ ਆਪਾਂ ਰੋਸਟ ਕਰਾਂਗੇ। ਲਓ ਜੀ, ਤਾਂ ਆਪਾਂ ਇਹਨੂੰ ਵੀ ਨੀਚੇ ਲਾਉਨੇ ਆ। ਦੋ ਕੁ ਮਿੰਟ ਆਪਾਂ ਇਹ ਰੋਸਟ ਕਰ ਲਏ ਮੇਥੇ ਤੇ ਆਪਣੀ ਕਾਲੀ ਸਰੋਂ। ਲਓ ਜੀ, ਤੇ ਆਪਣਾ ਇਹ ਸਮਾਨ ਹੈ ਜੋ ਆਪਾਂ ਰੋਸਟ ਕੀਤਾ ਸੀ, ਠੰਡਾ ਹੋ ਗਿਆ। ਤੇ ਹੁਣ ਆਪਾਂ ਇਹਦਾ ਪਾਊਡਰ ਜਿਹੜਾ ਬਰੀਕ ਨਹੀਂ ਬਣਾਉਂਦੇ, ਦਰਦਰਾ ਜਿਹਾ ਬਣਾਵਾਂਗੇ। ਤੇ ਹੁਣ ਆਪਾਂ ਇਹਨੂੰ ਪੀਸ ਲਈਏ।
ਲਓ ਜੀ, ਤਾਂ ਆਪਾਂ ਮਿਰਚਾਂ ਅਚਾਰ ਪਾਉਂਦੇ ਆ ਤੇ ਕੜਾਹੀ 'ਚ ਆਪਾਂ ਪਹਿਲਾਂ ਅਚਾਰ ਪਾਇਆ ਹੋਇਆ, ਆਪਣੀ ਕੜਾਹੀ ਜਿਹੜੀ ਇਹ ਪਹਿਲਾਂ ਆਪਣੀ ਲੱਗੀ ਹੋਈ ਹੈ। ਤੇ ਲਓ ਜੀ, ਆਪਾਂ ਹੁਣ ਇਹਦੇ ਵਿੱਚ ਪਾਉਣੇ ਇਹ ਮਿਰਚਾਂ ਜੋ ਆਪਾਂ ਸਾਫ਼ ਕੀਤੀਆਂ ਸੀ, ਧੋ ਕੇ ਸੁਕਾ ਲਈਆਂ ਸੀ। ਤੇ ਆਪਾਂ ਇਹ ਵੱਡੇ ਪੀਸ ਆਪਾਂ ਇਸ ਤਰ੍ਹਾਂ ਇਹਨਾਂ ਨੂੰ ਕੱਟ ਲਿਆ ਸੀ ਤੇ ਆਪਾਂ ਇਹਨਾਂ ਨੂੰ ਵਿਚਾਲਿਓਂ ਕੱਟ ਕੇ ਇਹਨਾਂ ਦੇ ਪੀਸ ਆ ਜਿਹੜੇ ਬਣਾ ਲਏ। ਲਓ ਜੀ, ਤੇ ਹੁਣ ਆਪਾਂ ਇਹਦੇ ਵਿੱਚ ਪਾਉਣੇ ਇਹਨਾਂ ਨੂੰ। ਕਿਲੋ ਮਿਰਚਾਂ ਨੇ ਇਹ ਆਪਣੀਆਂ ਤੇ ਆਪਾਂ ਇਹਦੇ ਵਿੱਚ ਪਾਉਣੇ ਇਹਨਾਂ ਨੂੰ। ਲਓ ਜੀ, ਤੇ ਆਪਾਂ ਤੇਲ ਕਰ ਲਿਆ ਗਰਮ, ਠੰਡਾ ਕਰ ਲਿਆ ਇਹਨੂੰ ਗਰਮ ਕਰਕੇ। ਮਿਰਚਾਂ ਦੇ ਵਿੱਚ ਆਪਾਂ ਨੇ ਤੇਲ ਠੰਡਾ ਕਰਕੇ ਪਾਉਣਾ ਹੁੰਦਾ ਤੇ ਆਪਾਂ ਦੋ ਕੁ ਚਮਚੇ ਇਹਦੇ ਪਾਵਾਂਗੇ। ਜੇ ਤੇਲ ਜਿਹੜਾ ਆਪਾਂ ਫੇਰ ਲਵਾਂਗੇ ਚੰਗੀ ਤਰ੍ਹਾਂ, ਇਹਨਾਂ ਨੂੰ ਆਪਾਂ ਕਰਾਂਗੇ ਮਿਕਸ ਤਾਂ ਜੋ ਤੇਲ ਆ ਜਿਹੜਾ ਸਾਰਾ ਇਹਨਾਂ ਦੇ ਨਾਲ ਲੱਗ ਜੇ। ਲਓ ਜੀ, ਤੇ ਹੁਣ ਆਪਾਂ ਜੋ ਆਪਾਂ ਮਸਾਲੇ ਪਾਊਡਰ ਬਣਾਏ ਆਪਾਂ ਨੇ, ਇਹ ਜੋ ਆਪਾਂ ਮਸਾਲੇ ਬਣਾਏ ਸੀ ਇਹਨਾਂ ਦਾ ਪਾਊਡਰ ਜਿਹੜਾ ਆਪਾਂ ਨੇ ਬਣਾ ਲਿਆ, ਬੜਾ ਬਰੀਕ ਨਹੀਂ ਆਪਾਂ ਨੇ ਬਣਾਇਆ, ਦਰਦਰਾ ਜਿਹਾ ਲੈਤਾ। ਲਓ ਜੀ, ਤੇ ਆਪਾਂ ਸਾਰੇ ਪਾਤੇ ਜੋ ਆਪਾਂ ਮਸਾਲਿਆਂ ਦਾ ਪੀਸੇ ਸੀ, ਆਪਾਂ ਮਸਾਲੇ ਪੀਸੇ ਸੀ ਜੋ। ਲਓ ਜੀ, ਤੇ ਇਹਦੇ ਵਿੱਚ ਆਪਾਂ ਪਾਵਾਂਗੇ ਅੱਧਾ ਕੁ ਚਮਚੇ ਲਾਲ ਮਿਰਚ ਪਾਊਡਰ, ਇਹ ਆਪਾਂ ਪਾਉਣੇ ਹਲਦੀ, ਹਲਦੀ ਦੇ ਆਪਾਂ ਦੋ ਚਮਚ ਲੈ ਲਏ। ਲਓ ਜੀ, ਚਾਰ ਕੁ ਚਮਚ ਆਪਾਂ ਨੂਣ ਦੇ ਪਾਤੇ। ਤੇ ਇਹ ਆਪਾਂ ਨੇ ਲੈਤੀ ਹੈ ਹਿੰਗ, ਅੱਧਾ ਕੁ ਊਣਾ ਜਿਹਾ ਚਮਚਾ ਆਪਾਂ ਨੇ ਹਿੰਗ ਦਾ ਲੈ ਲਿਆ। ਲਓ ਜੀ, ਤੇ ਆਪਣੇ ਇਹ ਮੇਥੇ ਤੇ ਕਲੌਂਜੀ ਹੈ ਜਿਹੜੇ ਆਪਾਂ ਨੇ ਇਹ ਸਾਬਤ ਹੀ ਪਾਏ ਨੇ, ਇਹਨਾਂ ਨੂੰ ਆਪਾਂ ਪੀਸਿਆ ਨਹੀਂ। ਲਓ ਜੀ, ਤੇ ਆਪਾਂ ਸਿਰਕਾ ਪਾਵਾਂਗੇ, ਤਿੰਨ ਕੁ ਚਮਚੇ ਜਿਹੜੇ ਆਪਾਂ ਸਿਰਕੇ ਦੇ ਲੈ ਲਾਂਗੇ। ਸਿਰਕੇ ਨਾਲ ਆਪਣਾ ਅਚਾਰ ਆ ਜਿਹੜਾ ਖਰਾਬ ਨਹੀਂ ਹੁੰਦਾ। ਸਾਰੇ ਮਸਾਲੇ ਜਿਹੜੇ ਆਪਾਂ ਚੰਗੀ ਤਰ੍ਹਾਂ ਕਰ ਦਾਂਗੇ ਮਿਕਸ। ਬਹੁਤ ਵਧੀਆ ਆਪਣਾ ਅਚਾਰ ਆ ਜਿਹੜਾ ਬਣ ਕੇ ਤਿਆਰ ਹੋਇਆ।
ਲਓ ਜੀ, ਤੇ ਇਸ ਤਰੀਕੇ ਨਾਲ ਤੁਸੀਂ ਆਪਣਾ ਅਚਾਰ ਆ ਜਿਹੜਾ ਬਣਾਇਓ। ਬਹੁਤ ਵਧੀਆ ਆਪਣਾ ਅਚਾਰ ਆ ਜਿਹੜਾ ਦੇਖੋ ਬਣ ਕੇ ਤਿਆਰ ਹੈ। ਲਓ ਜੀ, ਤੇ ਆਪਣਾ ਮਿਰਚਾਂ ਤਿਆਰ ਹੈ ਜਿਹੜਾ ਇਸ ਤਰੀਕੇ ਨਾਲ ਬਣ ਕੇ ਤਿਆਰ ਹੈ ਦੇਖੋ, ਤੇ ਬਹੁਤ ਵਧੀਆ ਆਪਣਾ ਅਚਾਰ ਹੈ ਜਿਹੜਾ ਬਣਿਆ, ਬਹੁਤ ਸਵਾਦ ਤੇ ਟੇਸਟੀ। ਤੇ ਜਿਸ ਬਰਤਨ ਵਿੱਚ ਤੁਸੀਂ ਅਚਾਰ ਨੂੰ ਪਾਓਗੇ, ਸੁੱਕਾ ਹੋਣਾ ਚਾਹੀਦਾ, ਸਾਫ਼ ਹੋਣਾ ਚਾਹੀਦਾ ਬਰਤਨ ਆਪਣਾ, ਤੇ ਉਹਦੇ ਵਿੱਚ ਸੁਕਾ ਕੇ ਬਰਤਨ ਹੈ ਤੁਸੀਂ ਉਹਦੇ ਵਿੱਚ ਅਚਾਰ ਪਾਇਓ ਤੇ ਇਸ ਤਰੀਕੇ ਨਾਲ ਆਪਣਾ ਮਿਰਚਾਂ ਅਚਾਰ ਜਿਹੜਾ ਬਣਾਇਓ। ਤੇ ਵੀਡੀਓ ਵਧੀਆ ਲੱਗੀ ਤੇ ਲਾਈਕ, ਸ਼ੇਅਰ, ਪਿਆਰਾ ਜਿਹਾ ਕਮੈਂਟ ਜ਼ਰੂਰ ਕਰਿਓ। ਸਤਿ ਸ੍ਰੀ ਅਕਾਲ।